ਨੂੰ ਇਤਬਾਰ ਜੇ ਆਏ, ਚੱਲ ਕੋਸ਼ਿਸ਼ ਕਰਦੇ ਰਹੀਏ। ਆਖਿਰ ਸਬਰਾਂ ਦੀ ਤਖਤ ਨਸ਼ੀਨੀ ਹੁੰਦੀ ਏ, ਸੁਣਿਆ ਸਿਦਕਾਂ ਦੀ ਜਿੱਤ ਯਕੀਨੀ। ਆਖਿਰ ਸਬਰਾਂ ਦੀ ਤਖਤ ਨਸ਼ੀਨੀ ਹੁੰਦੀ ਏ।
ਇੱਥੇ ਆਪਣੇ ਕਿਰਨ ਦੇ ਵਿੱਚ ਛੱਡ ਕੇ ਗਏ ਤਾਂ ਮੈਂ ਨਸ਼ਾ ਛੱਡਿਆ। ਅੱਜ ਛੱਡੇ ਨੂੰ ਮੈਨੂੰ ਕਾਫੀ ਟਾਈਮ ਹੋ ਗਿਆ, ਤਾਂ ਮੈਂ ਧੰਨਵਾਦ ਹਾਂ ਪੰਜਾਬ ਪੁਲਿਸ ਦਾ, ਨਾਲੇ ਐਸਐਚਓ ਸਾਹਿਬ ਦਾ, ਨਾਲੇ ਪੰਜਾਬ ਸਰਕਾਰ ਦਾ।
ਇੰਦਰ ਕੁਮਾਰ, ਪਿੰਡ ਮਨਾਰ ਸੀ। ਮੈਂ ਕਾਫੀ ਟਾਈਮ ਤੋਂ ਨਸ਼ਾ ਕਰਦਾ ਸੀ, ਨਸ਼ੇ ਤੋਂ ਪੀੜਤ ਸੀ ਤੇ ਮੈਂ ਨਸ਼ਾ ਨਹੀਂ ਛੱਡ ਹੋ ਰਿਹਾ ਸੀ, ਤੇ ਐਸਐਚਓ ਸਾਹਿਬ ਨੇ, ਅਮਨਦੀਪ ਸਾਹਿਬ ਨੇ ਸੁਭਾਨਪੁਰ ਤੋਂ ਸਾਨੂੰ ਆਸ ਦੀ ਕਿਰਨ ਦੇ ਵਿੱਚ ਦਾਖਲ ਕਰਾਇਆ, ਜਿਹਦੇ ਕਰਕੇ ਅਸੀਂ ਬਹੁਤ ਟਾਈਮ ਕੱਟਿਆ ਇੱਥੇ ਤੇ ਅੱਜ ਪੂਰੀ ਤਰ੍ਹਾਂ ਠੀਕ ਹਾਂ। ਅਸੀਂ ਪੰਜਾਬ ਸਰਕਾਰ ਦੇ ਤੇ ਪੰਜਾਬ ਪੁਲਿਸ ਦੇ ਬਹੁਤ ਧੰਨਵਾਦੀ ਹਾਂ।
ਬਹੁਤ ਧੰਨਵਾਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਪਿੰਡ ਅਮੀਰਾ ਜੀ ਤੇ ਗੁਰਪ੍ਰੀਤ ਸਿੰਘ ਜੀ। ਤੇ ਮੈਂ ਬਹੁਤ ਟਾਈਮ ਤੋਂ ਨਸ਼ਾ ਕਰਦਾ ਸੀ ਜੀ ਤੇ ਗਲੀਆਂ 'ਚ ਡਿੱਗਾ ਰਹਿੰਦਾ ਹੁੰਦਾ ਸੀ ਟੀਕੇ ਲਾ ਕੇ। ਤੇ ਮੈਂ ਧੰਨਵਾਦ ਕਰਦਾ ਐਸਐਚਓ ਸਾਹਿਬ ਦਾ, ਅਮਨਦੀਪ ਨਾਰ ਦਾ, ਜਿਹਨੇ ਮੈਨੂੰ ਇੱਥੇ ਆਸ ਦੀ ਕਿਰਨ ਸੱਟਿਆ ਸੈਂਟਰ 'ਚ ਤੇ ਮੈਂ ਟ੍ਰੀਟਮੈਂਟ ਲਿਆ। ਮੈਂ ਬਹੁਤ ਵਧੀਆ ਵਾਂ, ਇੱਕ ਦਿਨ ਇੱਕ ਦਿਨ ਕਰਕੇ ਨਸ਼ੇ ਤੋਂ ਦੂਰ ਜੀ ਤੇ ਹੁਣ ਜਾ ਕੇ ਕਦੇ ਨਹੀਂ ਕਰਾਂ।
ਹੋਰਾਂ ਦੀ ਹਮਾਇਤ ਜਦੋਂ।
ਹਾਂਜੀ ਸਰ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮਾਣਯੋਗ ਐਸਐਸਪੀ ਸਾਹਿਬ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਥਾਣਾ ਸੁਭਾਨਪੁਰ ਦੇ ਪਿੰਡਾਂ ਦੇ ਵਿੱਚ ਜਿਹੜੇ ਵੀ ਨੌਜਵਾਨ ਨਸ਼ਾ ਕਰਦੇ ਸਨ, ਜਿਹੜੇ ਨਸ਼ੇ ਦੀ ਦਲਦਲ ਵਿੱਚ ਫਸ ਚੁੱਕੇ ਸਨ, ਉਹਨਾਂ ਨੂੰ ਮੋਟੀਵੇਟ ਕਰਕੇ ਅਸੀਂ ਪਿਛਲੇ ਦੋ ਮਹੀਨਿਆਂ ਤੋਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰਾਂ ਦੇ ਲਈ ਐਡਮਿਟ ਕਰਵਾਇਆ ਸੀਗਾ, ਤੇ ਜਿਨ੍ਹਾਂ ਦੇ ਵਿੱਚੋਂ ਦਸ ਨੌਜਵਾਨ ਜਿਹੜੇ ਬਿਲਕੁਲ ਨਸ਼ਾ ਛੱਡ ਚੁੱਕੇ ਆ, ਤੇ ਉਹਨਾਂ ਨੂੰ ਅੱਜ ਅਸੀਂ ਉੱਥੇ ਜਾ ਕੇ ਮਿਲੇ ਆ। ਬੜੀ ਖੁਸ਼ੀ ਹੋਈ ਆ ਸਾਨੂੰ। ਤੇ ਹੋਰ ਵੀ ਅਸੀਂ ਪਿੰਡਾਂ ਦੇ ਸਰਪੰਚਾਂ ਨੂੰ ਅਪੀਲ ਕਰਦੇ ਹਾਂ ਕਿ ਅਗਰ ਕੋਈ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਨਸ਼ਾ ਕਰਦਾ ਆ, ਕੋਈ ਡਰੱਗ ਅਫੈਕਟਡ ਲੜਕਾ ਆ, ਕੋਈ ਨੌਜਵਾਨ ਹੈ, ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰੋ ਤੇ ਅਸੀਂ ਉਹਨੂੰ ਫ੍ਰੀ ਆਫ ਕਾਸਟ ਗਵਰਨਮੈਂਟ ਦੀਆਂ ਹਦਾਇਤਾਂ ਤੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾਵਾਂਗੇ। ਤੇ ਤੁਹਾਡੇ ਸਾਰਿਆਂ ਦਾ ਇਸ ਵਿੱਚ ਸਹਿਯੋਗ ਦੀ ਸਾਨੂੰ ਜ਼ਰੂਰਤ ਆ, ਤਾਂ ਜੋ ਆਪਾਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕੀਏ। Thank you.